ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ ਜੀ। ਅੱਜ ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਲਸ ਬੰਦ ਹੁੰਦਾ ਪਿਆ ਆ, ਉਹਦੇ ਵਿੱਚ ਗਊ ਮਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ, ਜਿਹਦੇ ਵਿੱਚ ਗਊਆਂ ਲਿਆ ਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕਟ ਬਣਾ ਕੇ ਇਹ ਹੋਟਲਾਂ ਤੇ ਸਪਲਾਈ ਕਰਦੇ ਆ। ਔਰ ਜਿਹੜੇ ਰੋਹਿੰਗੀ ਮੁਸਲਮਾਨ ਸੱਤ ਫੜ ਹੋਏ ਆ, ਉਹ ਉਹ ਸਾਰੇ ਇਹ ਕੰਮ ਕਰਦੇ ਆ। ਇਹਨਾਂ ਦਾ ਜਿਹੜਾ ਮਾਸਟਰਮਾਈਂਡ ਮਾਲਕ ਆ, ਉਹ ਨੱਠ ਗਿਆ ਆ। ਔਰ ਸਾਨੂੰ ਪਤਾ ਲੱਗਾ ਵੀ ਜੋਤੀ ਢਾਬੇ ਵਾਲਾ ਜਿਹੜਾ ਇਹ ਮਾਲਕ ਆ, ਇਹੀ ਅੰਦਰ ਕੰਮ ਆਪਣੇ ਤੇ ਕਰਵਾ ਰਿਹਾ ਸਾਰਾ ਹਾ- ਪੈਲਸ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜੇ ਸੱਤ ਬੰਦੇ ਫੜੇ ਆ, ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਪੁੱਛਿਆ ਜਾਵੇ ਕਿੱਥੋਂ ਗਊਆਂ ਲਿਆਉਂਦੇ, ਕਿੱਥੇ ਕਿੱਥੇ ਸਪਲਾਈ ਕਰਦੇ ਆ। ਇਹਨਾਂ ਦੀ ਚੇਨ ਜਿਹੜੀ ਆ, ਇਹ ਸਾਰੀ ਫੜੀ ਜਾਵੇ।
ਮੈਂ ਬਸ ਇੱਥੇ ਪਹੁੰਚਿਆ ਹਾਂ ਜੀ। ਇਹ ਲੈਜ ਇੱਕ ਗਊ ਮਾਸ ਕਹਿ ਰਹੇ ਆ ਤੇ ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ। ਵੈਟਰਨਰੀ ਜਿਹੜੇ ਡਾਕਟਰਸ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਉਹਨਾਂ ਨੇ ਟੀਮ ਆਪਣੀ ਜਿਹੜੀ ਆ ਨਿਯੁਕਤ ਕਰਤੀ ਆ। ਬਹੁਤ ਜਲਦੀ ਜਿਹੜੀ ਟੀਮ ਆ ਜਾਏਗੀ। ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਜਿਹੜੀ ਆ, ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਆ।
ਸਰ, ਕਿੰਨੀ ਕੁ ਗਿਣਤੀ 'ਚ ਗਊ ਗਊ ਮਾਸ ਮਿਲਿਆ ਜੀ?
ਮੈਂ ਉਸੇ ਕਰਕੇ I am just reaching here, ਮੈਂ ਉੱਥੇ ਪਹੁੰਚਿਆ ਹੀ ਆ। ਠੀਕ ਹੈ ਜੀ, ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ ਵੈਟਰਨਰੀ ਡਾਕਟਰਸ ਦੀ ਟੀਮ ਆ ਰਹੀ ਆ। ਆਪਾਂ ਸਾਰਾ ਕੁਝ ਹੀ ਜਿਹੜਾ ਕਰਕੇ ਤੁਹਾਨੂੰ ਇਨ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ।